ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ YouTube channel farmer life ਤੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਗੰਗਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ, ਤੇ ਵੀਡੀਓ ਆਪਾਂ ਬਾਈ ਅੰਮ੍ਰਿਤਪਾਲ ਸਿੰਘ ਦੇ ਘਰੋਂ ਬਣਾ ਰਹੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਵੀਰ ਵੇਖ ਰਹੇ ਵੀਡੀਓ ਨੂੰ ਪਹਿਲੀ ਵਾਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਿਓ ਜੀ। ਤੇ ਆਪਾਂ ਕਰਦੇ ਹਾਂ ਜੀ ਵੀਡੀਓ ਨੂੰ ਸ਼ੁਰੂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ ਬਾਈ, ਹੋਰ ਠੀਕ ਠਾਕ ਹੋ?
ਹਾਂਜੀ ਬਾਈ ਜੀ, ਬਹੁਤ ਵਧੀਆ ਜੀ।
ਹਾਂਜੀ ਬਾਈ, ਆਪਣਾ ਐਡਰੈਸ ਕਨਫਰਮ ਕਰ ਦਿਓ ਇੱਕ ਵਾਰੀ।
ਪਿੰਡ ਗੰਗਾ ਜੀ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ ਜੀ।
ਅੱਛਾ ਜੀ, ਤੇ ਆਪਣਾ?
ਨਾਮ ਅਮਰ ਅੰਮ੍ਰਿਤਪਾਲ ਸਿੰਘ ਜੀ।
ਠੀਕ ਹੈ ਵੀਰੇ।
ਮੋਬਾਈਲ ਨੰਬਰ ਨੜਿਨਵੇਂ ਅੱਠ ਸੌ ਚੁਰਾਸੀ ਪੈਂਹਠ ਨੌ ਸੌ ਤੇਰਾਂ ਜੀ।
ਪੈਂਹਠ ਨੌ ਸੌ ਤੇਰਾਂ, ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਬਾਈ।
ਨੜਿਨਵੇਂ ਅੱਠ ਸੌ ਚੁਰਾਸੀ ਪੈਂਹਠ ਨੌ ਸੌ ਤੇਰਾਂ ਜੀ।
ਠੀਕ ਹੈ ਵੀਰੇ, ਤੇ ਆਪਾਂ ਇਹ ਮੱਝ ਵਿਕਾਊ ਕੀਤੀ ਹੈ ਬਾਈ?
ਹਾਂਜੀ, ਇਹ ਮੱਝ ਵਿਕਾਊ
ਤੇ ਆਪਣੇ ਘਰ ਹੈ ਕਿੱਥੇ ਜੇ ਬਾਈ?
ਦਾਣਾ ਮੰਡੀ ਦੇ ਕੋਲੇ ਆ ਜੀ ਬਿਲਕੁਲ।
ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਹੈ ਬਾਈ, ਹਨਾ?
ਹਾਂਜੀ।
ਅੰਮ੍ਰਿਤਪਾਲ ਸਿੰਘ ਬਾਈ ਦਾ ਨਾਂ ਹੈ ਜੀ, ਤੇ ਮੋਬਾਈਲ ਨੰਬਰ ਬੋਲਤਾ ਹੈ। ਤੇ ਮੱਝ ਦੀ ਡਿਟੇਲ ਬਾਈ ਦੇ ਦਿਓ।
ਮੱਝ ਜੀ ਅ- ਅਰਜਨ ਕੁੰਗੜ ਦੀ ਆ ਜੀ ਇਹ।
ਇਹ ਅਰਜਨ ਕੁੰਗੜ ਦੀ ਆਪ ਹੈ।
ਹਾਂਜੀ।
ਤੇ ਕਿੰਨਵੇਂ ਸੂਏ ਵੀਰੇ?
ਹੁਣ ਤੀਜੇ ਸੂਣਾ ਜੀ।
ਤੀਜੇ ਸੂਏ ਵਾਸਤੇ ਗੱਭਣ ਹੈ।
ਹਾਂਜੀ।
ਤੇ ਕਿੰਨੇ ਦਿਨ ਬਾਕੀ ਹੈ ਬਾਈ?
ਇਹ ਛੇ ਫਰਵਰੀ ਨੂੰ ਦਿਨ ਪੂਰੇ ਆ ਜੀ ਇਹਦੇ।
ਛੇ ਫਰਵਰੀ ਨੂੰ ਦਿਨ ਪੂਰੇ ਆ ਦੋਸਤੋ, ਤੇ ਅੱਜ ਹੈਗੀ ਇਕੱਤੀ ਜਨਵਰੀ, ਛੇ ਦਿਨ ਤਾਂ ਇਹ ਬਾਕੀ ਹੈ। ਤੇ ਬਾਕੀ ਮੱਝ ਸੌਖੀ ਹੈ ਤੇ ਦਿਨ ਕੁਝ ਉੱਪਰ ਵੀ ਲਿਜਾ ਸਕਦੀ ਹੈ, ਤੇ ਬਾਕੀ ਲੇਵੇ ਦੇ ਵਿੱਚ ਢਿੱਲ ਬਹੁਤ ਹੈ। ਤੇ ਤਿਆਰੀ ਕਿਵੇਂ ਹੁੰਦੀ ਹੈ ਬਾਈ ਇਹਦੀ ਫੁੱਲ?
ਤਿਆਰੀ ਬਹੁਤ ਆ ਜੀ ਇਹਦੀ, ਹੋਊਗੀ ਹਜੇ ਤਾਂ ਕੁਛ ਵੀ ਹੋਣੀ, ਦਿਨ ਉੱਪਰ ਵੀ ਲਿਆ ਸਕਦੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਹੁਣ ਇਹ ਗੱਭਣ ਕਿਹੜੇ ਤੋਂ ਹੈ?
ਇਹ ਵਿਕਰਾਮ ਤੋਂ ਗੱਭਣ ਜੀ।
ਵਿਕਰਾਮ ਤੋਂ, ਠੀਕ ਹੈ, ਠੀਕ ਹੈ ਵੀਰੇ।
ਹਾਂਜੀ, ਏ ਬੀ ਸੀ ਵਾਲਿਆਂ ਦਾ। ਹਾਂਜੀ।
ਤੇ ਇਹਦਾ ਆਪਾਂ ਬਾਈ ਮੁੱਲ ਕੀ ਕਰਦੇ ਆ ਜੀ?
ਮੁੱਲ ਬਾਈ ਜੀ ਫੋਨ ਤੇ ਕਰਾਂਗੇ।
ਮੁੱਲ ਫੋਨ ਤੇ ਕਰਾਂਗੇ। ਤੇ ਐਡਰੈਸ ਫੇਰ ਬਾਈ ਇੱਕ ਵਾਰੀ ਕਨਫਰਮ ਕਰ ਦਿਓ ਆਪਣਾ।
ਆਪਣਾ ਜੀ ਦਾਣਾ ਮੰਡੀ ਦੇ ਕੋਲੇ ਘਰ ਆ ਜੀ ਬਿਲਕੁਲ ਜੀ।
ਠੀਕ ਹੈ, ਤੇ ਨਾਂ ਆਪਣਾ ਬਾਈ ਅੰਮ੍ਰਿਤਪਾਲ ਸਿੰਘ, ਤੇ ਥਾਂ ਕੱਚਾ ਹੋਣ ਕਰਕੇ ਪਸ਼ੂ ਥੋੜੇ ਲਿਬੜ ਜਾਂਦੇ ਆ।
ਹਾਂਜੀ। ਅੰਮ੍ਰਿਤਪਾਲ ਸਿੰਘ। ਹਾਂਜੀ।
ਬਾਈ ਸਾਹਮਣੇ ਲੰਬੀ ਲੈ ਜਾ ਤੋਰ ਕੇ, ਪਿੱਛੋਂ ਦਿਖਾ ਦਈਏ ਮਾੜੀ ਤੋਂ। ਥਣ ਲੇਵਾ ਦੋਸਤੋ ਬਹੁਤ ਸੋਹਣਾ ਝੋਟੀ ਦਾ, ਤੀਜੇ ਸੂਏ ਵਾਸਤੇ ਗੱਭਣ ਹੈ, ਥਣਾਂ ਦਾ ਗੈਪ ਬਹੁਤ ਹੈ ਤੇ ਤਿਆਰੀ ਹਜੇ ਕਰ ਰਹੀ ਹੈ। ਤਕਰੀਬਨ ਪੰਜ ਛੇ ਦਿਨ ਬਾਕੀ ਹੈ ਦਿਨ ਪੂਰੇ ਹੋਣ ਚ, ਤੇ ਜੇ ਉੱਪਰ ਦਸ ਕੁ ਦਿਨ ਲੈ ਗਈ ਤਾਂ ਤਿਆਰੀ ਫੁੱਲ ਹੋ ਜਾਣੀ ਇਹਦੀ।
ਦਸ ਫੁੱਟ ਦੇ ਤਕਰੀਬਨ ਲੰਬਾਈ ਆ ਜੀ, ਸਾਢੇ ਪੰਜ ਫੁੱਟ ਕੱਦ ਹੈ ਇਹਦਾ।
ਠੀਕ ਹੈ ਜੀ। ਸੋਹਣਾ ਸਿੰਗ ਮੂਰੀ ਦੀ ਸੋਹਣੀ ਹੈ, ਤੇ ਬਾਕੀ ਪੂਛ ਦੇ ਵਿੱਚ ਥੋੜੇ ਜਿਹੇ ਵਾਲ, ਗਿੱਠ ਦੀ ਪੂਛ ਇਹਦੀ ਵਾਈਟ ਹੈ, ਠੰਡੇ ਸੁਭਾਅ ਦੀ ਹੈ।
ਬਹੁਤ ਠੰਡਾ ਸੁਭਾਅ ਜੀ ਇਹਦਾ।
ਤੇ ਦੁੱਧ ਦਾ ਬਾਈ ਕੀ ਰਿਕਾਰਡ ਰਿਹਾ ਇਹਦਾ?
ਵੀਹ ਕੁ ਲੀਟਰ ਚੋਇਆ ਜੀ ਆਪਾਂ ਇਹਦਾ।
ਵੀਹ ਲੀਟਰ ਆਪਾਂ ਚੋਇਆ, ਤੇ ਕਿਤੇ ਚਵਾਈ ਤਾਂ ਨਹੀਂ ਦੀ ਕਰਾਈ?
ਹਾਂਜੀ। ਨਹੀਂ, ਲੈਬ ਨਹੀਂ ਕਰਾਈ ਜੀ।
ਠੀਕ ਹੈ, ਆਪਣੇ ਘਰੇ ਹੀ ਜਾਣੀ ਦੁੱਧ ਚੋਣੇ ਆਪਾਂ, ਹਨਾ?
ਹਾਂਜੀ।
ਠੀਕ ਹੈ ਜੀ। ਤੇ ਆਪਣਾ ਇਹਦਾ ਪਿਛਲੇ ਸੂਏ ਦਾ ਕੋਈ?
ਇਹਦਾ ਜੀ ਉਹ ਝੋਟੀ ਆ ਪਹਿਲੇ ਦੀ, ਦੂ- ਪਿਛਲੇ ਦਾ ਕੱਟਾ ਸੀ, ਉਹ ਚੀਜ਼ ਵੇਚਤਾ ਜੀ।
ਠੀਕ ਹੈ, ਮਤਲਬ ਪਹਿਲੇ ਸੂਏ ਦੀ ਉਹ ਝੋਟੀ ਹੈ ਤੇ ਦੂਜੇ ਸੂਏ ਦਾ ਕੱਟਾ ਸੇਲ ਕਰਤਾ ਸੀ ਇਹਦਾ, ਹੈਂ।
ਹਾਂਜੀ।
ਠੀਕ ਹੈ ਜੀ। ਆਹ ਝੋਟੀ ਖੜੀ ਹੈ ਦੋਸਤੋ ਇਹਦੀ, ਤੇ ਝੋਟੀ ਵੀ ਮੇਰੇ ਖਿਆਲ ਚ ਗੱਭਣ ਹੋ ਬਾਈ ਇਹਦੀ।
ਇਹਦੇ ਟੀਕਾ ਲੱਗੇ ਨੂੰ ਮਹੀਨਾ ਹੋਣ ਵਾਲਾ ਜੀ, ਇਹ ਚੈੱਕ ਪਾਸ ਚ ਨਹੀਂ ਹੋਈ।
ਠੀਕ, ਚੈੱਕ ਪਾਸ ਨਹੀਂ ਹੈ, ਠੀਕ ਹੈ।
ਹਾਂਜੀ, ਬਹੁਤ ਚੰਗੀ, ਬਹੁਤ ਚੰਗੀ ਕੱਟੀ ਹੈ ਜੀ ਇਹ।
ਝੋਟੀ ਦੋਸਤੋ ਇਹ ਸੇਲ ਨਹੀਂ ਹੈ। ਬਹੁਤ ਸੋਹਣੀ ਝੋਟੀ ਹੈ, ਰਿਜ਼ਲਟ ਮੱਝ ਦਾ ਸੋਹਣਾ।
ਦੇਖੋ ਜੀ, ਹੁਣੇ ਐਂ ਲੱਗਦਾ ਜਿਵੇਂ ਗੱਭਣ ਹੁੰਦੀ ਹੈ।
ਹਾਂ, ਤੇ ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਨਾ ਦੋਸਤੋ। ਦੁਬਾਰਾ ਫੇਰ ਬੇਨਤੀ ਹੈ ਕਿ ਜਿਹੜੇ ਵੀਰ ਦੇਖ ਰਹੇ ਚੈਨਲ ਨੂੰ ਪਹਿਲੀ ਵਾਰ, ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਿਓ ਜੀ। ਤੇ ਆਪਾਂ ਕਰਾਂਗੇ ਵੀਡੀਓ ਨੂੰ ਇੱਥੇ ਹੀ ਸਮਾਪਤ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਕਿਸੇ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।